ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਪੰਜਾਬੀ ਇੰਡਸਟਰੀ ਦੀਆਂ ਕੁਝ ਨਵੀਆਂ ਅਪਡੇਟ ਲੈ ਕੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੀ ਜੂਨ ਦੇ ਵਿੱਚ ਈਪੀ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਤਿੰਨ ਤੋਂ ਚਾਰ ਟਰੈਕ ਰਿਲੀਜ਼ ਹੋਣਗੇ ਅਤੇ ਇਸ ਈਪੀ ਦੀ ਪੁਸ਼ਟੀ ਪਰਿਵਾਰ ਦੇ ਵੱਲੋਂ ਕੀਤੀ ਗਈ ਹੈ। ਤਾਂ ਦੋਸਤੋ, ਹੁਣ ਵੱਡੇ ਫੈਨ ਪੇਜ ਦੇ ਵੱਲੋਂ ਇੱਕ ਸਕਰੀਨਸ਼ਾਟ ਸਾਂਝਾ ਕੀਤਾ ਗਿਆ ਹੈ, ਜਿਸ ਵਿੱਚ ਲਿਖਿਆ ਹੋਇਆ ਹੈ "ਬੀ ਰੈਡੀ", ਅਤੇ ਇਸ ਦਾ ਮਤਲਬ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੀ ਆਉਣ ਵਾਲੀ ਈਪੀ ਦਾ ਪੋਸਟਰ ਕਦੋਂ ਵੀ ਰਿਲੀਜ਼ ਕੀਤਾ ਜਾ ਸਕਦਾ ਹੈ ਮੈਨੇਜਮੈਂਟ ਜਾਂ ਪਰਿਵਾਰ ਦੇ ਵੱਲੋਂ। ਤਾਂ ਦੋਸਤੋ, ਆਪਣੇ ਕੱਟੇ ਵੱਸੇ ਅੰਦਰ ਕਰ ਲਓ, ਕਿਉਂਕਿ ਝੋਟਾ ਖੁੱਲਣ ਵਾਲਾ ਹੈ ਸਿੱਧੂ ਮੂਸੇਵਾਲਾ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੀ ਆਉਣ ਵਾਲੀ ਇਸ ਈਪੀ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਬਿੱਲਬੋਰਡ ਤੇ ਪਹੁੰਚ ਸਕੇ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ, ਬੀਤੇ ਦਿਨੀ ਆਈਪੀਐਲ ਦਾ ਫਾਈਨਲ ਮੈਚ ਹੋਇਆ ਰਾਇਲ ਚੈਲੰਜਰ ਬੰਗਲੌਰ ਅਤੇ ਪੰਜਾਬ ਕਿੰਗਸ ਦਾ। ਤਾਂ ਦੋਸਤੋ, ਪੰਜਾਬ ਕਿੰਗਸ ਦੇ ਖਿਡਾਰੀਆਂ ਦੇ ਵੱਲੋਂ ਸਿੱਧੂ ਮੂਸੇਵਾਲੇ ਬਾਈ ਨੂੰ ਵੱਡਾ ਟ੍ਰਿਬਿਊਟ ਦਿੱਤਾ ਗਿਆ ਹੈ ਉਸ ਮੈਚ ਦੇ ਦੌਰਾਨ। ਅਤੇ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਦੋ ਪੰਜਾਬੀ ਖਿਡਾਰੀਆਂ ਅਰਸ਼ਦੀਪ ਅਤੇ ਹਰਪ੍ਰੀਤ ਬਰਾੜ ਦੇ ਵੱਲੋਂ ਆਪਣੀ ਜਰਸੀ ਦਾ ਨੰਬਰ ਜੋੜ ਕੇ ਦੋ ਸੌ ਪਚਾਨਵੇਂ ਨੰਬਰ ਬਣਾਇਆ ਗਿਆ, ਜੋ ਕਿ ਸਿੱਧੂ ਮੂਸੇਵਾਲੇ ਬਾਈ ਦੇ Song ਦਾ ਨਾਮ ਵੀ ਹੈ ਅਤੇ ਸਿੱਧੂ ਮੂਸੇਵਾਲੇ ਬਾਈ ਦੀ ਡੈਥ ਐਨੀਵਰਸਰੀ ਵੀ ਇਸੇ ਡੇਟ ਨੂੰ ਹੁੰਦੀ ਹੈ। ਅਤੇ ਦੋਸਤੋ, ਹੁਣ ਗੱਲ ਕਰਦੇ ਹਾਂ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਸਿੰਗਰ ਅਤੇ ਪੰਜਾਬੀ ਇੰਡਸਟਰੀ ਦੇ ਵਿੱਚ ਚੰਗਾ ਨਾਮ ਬਣਾਉਣ ਵਾਲੇ ਗੁਰੂ ਰੰਧਾਵੇ ਦੀ, ਜੋ ਕਿ ਅੱਜ ਕੱਲ੍ਹ ਬਾਲੀਵੁੱਡ ਦੇ ਵਿੱਚ ਚੰਗਾ ਕੰਮ ਕਰ ਰਹੇ ਨੇ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਈਪੀਐਲ ਦਾ ਫਾਈਨਲ ਮੈਚ ਹੋ ਕੇ ਹਟਿਆ ਹੈ, ਜੋ ਕਿ ਰਾਇਲ ਚੈਲੰਜਰ ਬੈਂਗਲੌਰ ਅਤੇ ਪੰਜਾਬ ਕਿੰਗਸ ਦੇ ਵਿਚਕਾਰ ਖੇਡਿਆ ਗਿਆ ਸੀ। ਅਤੇ ਤੁਹਾਨੂੰ ਦੱਸ ਦਈਏ ਕਿ ਉਸ ਮੈਚ ਦੇ ਵਿੱਚ ਰਾਇਲ ਚੈਲੰਜਰ ਬੈਂਗਲੌਰ ਜਿੱਤ ਗਈ ਸੀ ਅਤੇ ਪੰਜਾਬ ਕਿੰਗਸ ਨੂੰ ਉਸ ਮੈਚ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਦੋਸਤੋ, ਉਸ ਮੈਚ ਤੋਂ ਬਾਅਦ ਗੁਰੂ ਰੰਧਾਵੇ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਜਦੋਂ ਰਾਇਲ ਚੈਲੰਜਰ ਬੈਂਗਲੌਰ ਜਿੱਤ ਜਾਂਦੀ ਹੈ ਅਤੇ ਪੰਜਾਬ ਦੀ ਟੀਮ ਹਾਰ ਜਾਂਦੀ ਹੈ, ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਗੁਰੂ ਰੰਧਾਵਾ ਉਸ ਮੈਚ ਨੂੰ ਦੇਖ ਕੇ ਨੱਚਣ ਲੱਗ ਜਾਂਦਾ ਹੈ ਅਤੇ ਪੰਜਾਬ ਦੀ ਟੀਮ ਦੇ ਹਾਰਨ ਤੋਂ ਬਾਅਦ ਵੀ ਭੰਗੜੇ ਪਾਉਣ ਲੱਗ ਜਾਂਦਾ ਹੈ। ਅਤੇ ਗੁਰੂ ਰੰਧਾਵੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਅਤੇ ਪੰਜਾਬੀਆਂ ਦੇ ਵੱਲੋਂ ਇਸ ਵੀਡੀਓ ਦੀ ਸਖਤ ਨਿੰਦਿਆ ਕੀਤੀ ਜਾ ਰਹੀ ਹੈ, ਕਿਉਂਕਿ ਦੋਸਤੋ, ਕੁਝ ਵੀ ਆ, ਟੀਮਾਂ ਚਾਹੇ ਆਪਣੀਆਂ ਨਹੀਂ ਖੇਡ ਰਹੀਆਂ, ਪਰ ਦੋਸਤੋ, ਪੰਜਾਬ ਦਾ ਹੋ ਕੇ ਪੰਜਾਬ ਦੀ ਹਾਰ ਮੰਗਣਾ ਬਹੁਤ ਗਲਤ ਗੱਲ ਹੈ, ਕਿਉਂਕਿ ਆਪਾਂ ਪੰਜਾਬ ਦੇ ਜਾਏ ਆ, ਇਸ ਕਰਕੇ ਪੰਜਾਬ ਦੀ ਫਤਿਹ ਦੀ ਗੱਲ ਕਰੀਏ ਅਤੇ ਚੜ੍ਹਦੀ ਕਲਾ ਦੀ ਗੱਲ ਕਰੀਏ। ਕਹਿੰਦੇ ਹੁੰਦੇ ਆ, ਜੇ ਆਪਣੇ ਸਾਥ ਨਾ ਦੇਣ ਤਾਂ ਹਾਰ ਪੱਕੀ ਹੁੰਦੀ ਹੈ। ਤਾਂ ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਗੁਰੂ ਰੰਧਾਵੇ ਨੇ ਦੂਜੀ ਟੀਮ ਦੀ ਸਪੋਰਟ ਕੀਤੀ ਹੈ, ਨਾ ਕਿ ਆਪਣੇ ਪੰਜਾਬ ਦੀ ਟੀਮ ਦੀ ਸਪੋਰਟ ਕੀਤੀ। ਅਤੇ ਦੋਸਤੋ, ਹੁਣ ਤੁਹਾਡੇ ਕੀ ਵਿਚਾਰ ਨੇ ਗੁਰੂ ਰੰਧਾਵੇ ਦੀ ਇਸ ਵੀਡੀਓ ਬਾਰੇ ਅਤੇ ਗੁਰੂ ਰੰਧਾਵੇ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਹਰ ਇੱਕ ਪੰਜਾਬੀ ਤੱਕ ਇਹ ਵੀਡੀਓ ਪਹੁੰਚ ਸਕੇ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਧੰਨਵਾਦ।